ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ ਜੀ, ਚੜ੍ਹਦੀ ਕਲਾ।
ਅੱਜ ਦਾ ਫਿਰ ਇੱਧਰ ਨਵੇਂ ਟਿਕਾਣੇ ਬੰਨ੍ਹਦੇ ਮਈਆਂ ਫਿਰ ਕਿਹਦੇ ਬਾਈ?
ਅੱਜ ਫਿਰ ਜਗ੍ਹਾ ਡੰਗਰ ਵਾਹਵਾ ਸੀ, 20 ਡੰਗਰ ਸੀ, ਤੇ ਮੈਂ ਕਿਹਾ ਚਲੋ ਕੰਮ ਵਧਾਈਏ, ਚੌਂ ਪੰਜਾਂ ਦਾ ਰੋਖ ਨਹੀਂ ਆਉਣਾ ਕੰਮ।
ਨਹੀਂ ਨਹੀਂ, ਵਧੀਆ ਬਣ ਗਿਆ ਬਾਈ ਜੀ। ਹਾਂ ਹਾਂ ਹਾਂ,
7-8 ਤੇ ਮੈਨੇ ਦੋ ਤਿੰਨਾਂ ਬੰਦਿਆਂ ਨੂੰ ਮਿਲਦੀਆਂ ਉਹ ਤੇ ਮਿੰਟ। ਇਸ ਕਰਕੇ ਅੱਜ ਪਾਵਾਂਗੇ ਆਪਾਂ 5 8 ਕੁ ਨਗ ਪਾਵਾਂਗੇ, ਤੇ ਦੂਜੀ ਵਾਰ ਨੂੰ ਫਿਰ ਪਾਵਾਂਗੇ 7-8 ਫੇਰ ਪਾਵਾਂਗੇ ਦੂਜੀ ਵਾਰ ਨੂੰ।
ਚਲੋ ਹੋਰ ਠੀਕ ਹੈ, ਠੀਕ ਹੈ।
ਹਾਂਜੀ, ਹੋਰ ਸੁਣਾਓ?
ਚਲੋ ਚਲੋ ਚਲੋ, ਬਸ ਸਭ ਠੀਕ ਹੈ ਜੀ।
Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਸ਼ੰਭੂ ਨਹੀਂ ਆਇਆ?
ਸ਼ੰਭੂ ਹਜੇ 5-4 ਦਿਨ ਬਾਹਰ ਹੀ ਗਿਆ।
ਆਏ ਚਲੋ ਕੋਈ ਗੱਲ ਨਹੀਂ, ਚਲੋ ਮਹਾਰਾਜ ਦੀ ਕਿਰਪਾ।
ਹਾਂ ਹਾਂਜੀ,
ਤੇ ਅੱਜ ਵੀ ਨਗ ਚੰਗੇ ਆ ਸੰਦੀਪ ਸਿੰਘ, ਤੇ ਚਾਰ ਕੁ ਮੱਝਾਂ ਸੂਣ ਵਾਲੀਆਂ, 4-5, 3-4 ਸੂਈਆਂ।
ਆ ਜਾਓ। ਬਾਕੀ ਗੱਬਣਾ ਠੀਕ ਆ।
ਆਹੋ, ਇਹ ਗੱਭਣ ਆ ਝੋਟੀ, ਵੇਖੋ
ਤੇ ਆਹ ਸੂਈ ਹੈ ਜੀ ਗੱਬਣ? ਅੱਛਾ ਗੱਬਣ, ਵਾਹ ਜੀ ਵਾਹ, ਠੀਕ ਹੈ ਬਾਜੀ, ਫਰੈਂਡ ਆ ਹੈ। ਠੀਕ ਹੈ,
ਇਹ ਸੰਦੀਪ ਸਿੰਘ ਹੈ, ਇਹ ਗਾੜੀ ਵੀ ਦਿਖਾਓ।
ਠੀਕ ਹੈ, ਬਿਲਕੁਲ। ਕਿੰਨਾ ਕੁ ਬਾਜੀ ਕਰੂ ਦੁੱਧ ਇਹ?
ਦੁੱਧ ਸੰਦੀਪ ਸਿੰਘ 14 14.5 ਦੇ ਚਵਾਇਆ ਪਿਛਲੀ ਵਾਰ, ਉਧਰੋਂ ਮੈਂ ਲਿਆਂਦੀ ਸੀ ਉਹਨਾਂ ਨੇ ਝੋਟੀ ਵੇ।
ਅੱਛਾ ਠੀਕ ਆ। ਨਹੀਂ ਸੋਹਣੀ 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 ਝੋਟੀ।
ਕਲਰ ਕੁਲਰ ਵੇਖ, ਸਿੰਗ ਵੇਖ,
ਤੋਰੋ। ਲਓ ਜੀ, ਕਰੋ ਚੈੱਕ। ਵੱਡੀ ਮੈਂਹ ਵਾ, ਪੂਰੀ ਭਾਰੀ ਮੈਂਹ ਵਾ। ਆਹ ਦੇਖੋ, ਪੂਰੀ ਵਜਨ ਵਾਲੀ ਮੈਂਹ ਵਾ, ਦੇਖੋ ਕਰਾ ਦੀ।
ਔਰ ਵਜਨ ਆ ਸੰਦੀਪ ਸਿੰਘ, ਥਲਕ ਥਲਕ ਕਰਦੀ, ਹਾਥੀ ਵਾਂਗੂ ਪਲੀ ਸੰਦੀਪ ਸਿੰਘ, ਪਲੀ ਮੈਂ ਵਾਂ।
ਹਾਂਜੀ, ਪੂਰੀ ਬੜੀ ਹੈ ਜੀ।
ਹਾਂਜੀ, ਕੁਆਲਿਟੀ ਕੁਆਲਿਟੀ ਬੜੀ ਸੰਦੀਪ ਸਿੰਘ ਵੇਖੋ।
ਠੀਕ ਆ, ਆ ਜਾਓ।
ਹਾਂਜੀ,
ਭਾਬੂ ਬਸ ਟਾਈਮ ਸਿਰ ਹੀ ਉੱਡਣਾ।
ਮੈਂ ਕਿਹਾ ਕੋਈ ਗੱਲ ਨਹੀਂ, ਮਾਲ ਬਹੁਤ ਆ ਸੰਦੀਪ ਸਿੰਘ, ਜੇ 10 ਕੁ ਡੰਗਰ ਬਾਹਰ ਵੀ ਲਏ ਆ ਤੇ 20 ਕੁ ਡੰਗਰ ਇੱਥੇ ਆ, ਤੇ ਫਿਰ ਜਗ੍ਹਾ ਜੁਗਾ ਤੇ ਚਲੋ ਬਥੇਰੀ ਆ ਮਹਾਰਾਜ ਦੀ ਕਿਰਪਾ ਨਾਲ।
ਹਾਂ ਹਾਂਜੀ, ਬੋਲੋ ਜੀ।
ਕਿੰਨੇ ਕੁ ਦੇ ਦਈਏ ਸੰਦੀਪ ਸਿੰਘ?
ਬਸ ਜਾਣ ਤੋਂ ਜਾਇਜ਼ ਕੰਮ।
ਸੰਦੀਪ ਸਿੰਘ ਮੁੱਲ ਕਰਾਂਗੇ 1.30, 1,22,000 ਦੀ ਦਵਾਂਗੇ, ਠੀਕ ਹੈ?
ਅੱਛਾ ਚਲੋ, 1 ਲੱਖ ਬਾਈ ਆ, ਠੀਕ ਆ।
ਹਾਂ, ਉਹ ਚੋਂ ਛੋੜ ਛਾੜ ਕਰ ਦਾਂਗੇ ਥੋੜੀ ਬਹੁਤੀ, ਪਰ ਮੈਂ ਬੜੀ ਮੈਂ ਵੇ ਹੈ ਅੱਗੇ ਵਿਖਾ ਲਓ ਇਹ ਕਿੱਥੋਂ ਤੱਕ ਲੱਗੀ ਹੈ।
ਲਓ ਜੀ, 1 ਲੱਖ ਬਾਈ ਹਜ਼ਾਰ ਦੀ। ਨਹੀਂ ਠੀਕ ਆ, ਚੱਲ ਬਸ ਠੀਕ ਆ, ਪੂਰਾ ਠੀਕ ਆ। ਆ ਪੂਰਾ ਅਜੇ ਬੰਨਾ ਮੈਂ ਨੇ ਹਜੇ।
ਤੇ ਮੈਂ ਨਾ ਬਹੁਤ ਬਣਨਾ, ਹਫਤਾ ਖੜਨਾ, ਚੀਪਾ ਆਉਣ ਡਿਆ ਜੇ ਮੈਂ ਦਾ ਵੇ।
ਹਾਂ ਬਿਲਕੁਲ, ਨਹੀਂ ਸੋਹਣੀ ਸੋਹਣੀ ਝੋਟੀ ਆ।
ਕਲਰ ਵੇਖ ਸੰਦੀਪ ਸਿੰਘ, ਸਿੰਗ ਵੇਖੋ,
ਤੇ ਆਹ ਜੀ ਸੂਈ ਆ, ਦੁੱਧ ਕਿੰਨਾ ਜੀ?
ਇਹ ਸੂਈ ਹੈ ਸੰਦੀਪ ਸਿੰਘ। ਇਹ ਕੋ ਸੰਦੀਪ ਸਿੰਘ 11 ਲੀਟਰ ਹੋਊ, 10 ਮੰਨ ਤੱਕ ਹੀ ਕੋਈ ਲੈ ਜੇ।
ਅੱਛਾ ਠੀਕ ਆ, 11 ਕਿਲੋ ਦੁੱਧ ਹੈਗਾ ਥੱਲੇ।
ਹਾਂਜੀ,
ਲਓ ਜੀ,
ਬਹੁਤ ਵੱਡੀ ਝੋਟੀ ਇਹ ਵੀ, ਇਹ ਵੀ ਉਧਰ ਦੀ ਝੋਟੀ, ਕੱਟਾ ਮਗਰ ਨੀਲੀ ਦਾ ਆ ਗਿਆ।
ਵੱਡੀ ਝੋਟੀ ਪੂਰੀ ਜੀ। ਕੱਟਾ ਮਗਰ ਜੀ ਇਹਦੇ? ਲਓ ਜੀ, ਕੱਟਾ ਮਗਰ ਆ ਗਿਆ ਨੀਲੀ ਦਾ।
ਵੇਖ ਸੰਦੀਪ ਸਿੰਘ ਕੁਆਲਿਟੀ ਵੇਖ ਝੋਟੀ ਦੀ।
ਨਹੀਂ ਠੀਕ ਆ, ਹੌਲੀ ਹੌਲੀ ਬੱਚਿਆਂ ਨੂੰ ਭੱਜਦੀ ਆ।
ਆਰਾਮ ਹੈ ਬੱਚੇ ਨੂੰ ਕਰਦੀ ਆ। ਲੈ ਜਾ
ਅੱਛਾ ਕੋਈ ਨਹੀਂ।
ਹਾਂ, ਨੀਲੀ ਦਾ ਸੰਦੀਪ ਸਿੰਘ ਕੱਟਾ ਮਗਰ, 10 ਦਿਨ ਹੋ ਗਏ ਸੂਈ ਨੂੰ।
ਹਾਂ ਅੱਛਾ ਜੀ,
ਹਾਂਜੀ, ਆ ਜਾ।
ਲਓ ਜੀ।
ਅਜੇ ਅੱਜ ਹੀ ਆਈ ਸੰਦੀਪ ਸਿੰਘ।
ਹਾਂਜੀ।
ਆ ਜਿਹੜੇ ਥਣਾਂ ਚ ਆਈ ਨਾ, ਆਪਾਂ ਚੋ ਕੇ ਅੱਜ ਹੀ ਲਿਆਂਦੀ ਜੇ ਪਾਸ ਕਰਕੇ, 2 ਘੰਟੇ ਹੋ ਗਏ ਆ।
ਇਹਦੀ ਬਾਜੀ ਫਿਰ ਕੀਮਤ?
ਇਹਦੀ ਸੰਦੀਪ ਸਿੰਘ ਮੁੱਲ ਇੱਕ ਦਸ, 95,000 ਦੀ ਦਵਾਂਗੇ। ਹਾਂ ਠੀਕ ਹੈ, ਕੱਦ ਕੁੱਦ ਬੜਾ ਵਾ, ਚਵਾਈ ਚੂਈ ਬੜੀ ਆ।
ਚਲੋ ਠੀਕ ਆ, ਬਿਲਕੁਲ। ਨਹੀਂ, ਵੱਡੀ ਝੋਟੀ।
ਹੈ ਇਹ ਗਾਂਹ ਨੂੰ ਵੇਖ ਥੋੜੀ ਜਿਹੀ ਤੱਕ ਆ।
ਠੀਕ ਆ, ਬਸ ਠੀਕ ਆ। ਇਹ ਪੂਰੀ ਪੂਰੀ ਥਣ ਬੜਾ ਜ਼ਬਰਦਸਤ ਲੱਗਾ ਜੀ।
ਹੈਂ ਵੇਖੋ
ਤੇ ਆਹ ਜੀ, ਤੇ ਆਹ ਨਾਲ ਦੀ?
95,000 ਦੀ। ਇਹ ਸੂਈ ਆ। ਇਹ ਕੋਲ ਸੰਦੀਪ ਸਿੰਘ 9 ਲੀਟਰ ਬੋਲਾ ਹੀ ਹੋਊਗਾ। ਆਹ ਇਹਦਾ ਕੱਟਾ ਨਾੜੂ ਨਾਲ, ਆਵੇ ਨਾੜੂ ਗਿੱਲਾ ਨਾਲ।
ਅੱਛਾ, ਆਹ ਕੱਟਾ। ਲਓ ਜੀ, 9 ਕਿਲੋ ਇਸ ਟਾਈਮ ਬੋਲਾ ਹੀ ਆ। ਇਹ ਵੀ ਕਰੋ ਚੈੱਕ। ਠੀਕ ਆ।
ਵੇਖ ਸੰਦੀਪ ਸਿੰਘ ਥੱਲਾ ਵੇ ਕਰਮ ਵਾਲੀ ਨੂੰ ਲੱਗਾ।
ਨਹੀਂ, ਠੀਕ ਹੈ ਜੀ।
ਇਹ
ਹਾਂ, ਵਾਹ,
ਇਹ
ਮੈਂ ਸਿਰਾ।
ਓਨੀ ਆਪ ਉਹਨਾਂ ਇਹ ਬੋਲੇ ਜਾ ਸੰਦੀਪ ਸਿੰਘ, ਬੋਲਾ ਵਾ ਜੇ ਇੰਨਾ।
ਹਾਂ, ਅੱਛਾ, ਇਹਦੀ ਬਾਜੀ ਫਿਰ ਮੁੱਲ ਇਹਦਾ?
ਮੁੱਲ ਸੰਦੀਪ ਸਿੰਘ ਛੋਟੇ ਛੋਟੇ ਭਾਅ ਵਾ, ਛੋਟੇ ਭਾਅ ਵਾਲੇ ਜਿਹੜੇ ਆਪਾਂ ਅੱਗੇ ਪਾਏ ਨਾ 72 76, ਉਹਦੇ ਇੰਨੇ ਅਜੇ ਤੱਕ ਫੋਨ ਆਉਣ ਡਏ ਆ।
ਹਾਂਜੀ। ਠੀਕ ਆ।
ਚਲੋ ਛੋਟੇ ਵਾਲੇ ਵੱਡੇ ਵੀ ਚਾਹੀਦੇ, ਛੋਟੇ ਵੀ ਚਾਹੀਦੇ, ਨਾਲ ਸਾਰੇ ਕਿਸਮ ਦਾ ਜਵਾਕ ਹੁੰਦਾ।
ਹਾਂਜੀ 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 ਹਾਂਜੀ।
ਇਹਦਾ ਸੰਦੀਪ ਸਿੰਘ ਮੁੱਲ 80, 75,000 ਦੀ ਦਵਾਂਗੇ। ਹਾਂ ਨਾ, ਇਹ ਵੇਖੋ ਚੱਡਾ ਵੇਖੋ ਗਾੜੀ ਵੀ ਕਿੱਥੋਂ ਤੱਕ ਲੱਗਾ ਕਰਮਾਂ ਵਾਲੀ ਨੂੰ।
75,000 ਦੀ, ਠੀਕ ਆ। ਨਹੀਂ, ਠੀਕ ਆ।
ਹੈ ਇਹ ਹੈ ਗਾੜੀ ਵੇਖ ਸੰਦੀਪ ਸਿੰਘ, ਇਹ ਹੈ 75,000 ਦੀ, ਇਹ ਚੋਂ ਜ਼ਿਆਦਾ ਮਾਣ ਤਾਨ ਨਹੀਂ ਕੋਈ।
75,000 ਦੀ, ਚਲੋ ਬਸ ਠੀਕ ਆ। ਆ ਠੀਕ ਹੈ, 75, ਚਲੋ। ਤੇ ਆਹ ਜੀ,
ਇਹ ਵੀ ਸੂਈ ਸੰਦੀਪ ਸਿੰਘ,
ਇਹ ਵੀ ਸੂਈ ਆ।
ਇਹ ਪਲੂਨ ਕੱਟੀ ਆ,
ਪਹਿਲਾ ਸੂਆ ਨਾ?
ਪਹਿਲਾ ਸੂਆ,
ਆ ਜਾਓ।
ਇਹਦੇ ਮਗਰ ਕੱਟੀ ਆ।
ਅੱਛਾ, ਤੇ ਮੈਂ ਕੱਟੀ ਆ।
ਹਾਂਜੀ, ਮਾੜੀ ਜੀ ਔਲ ਕਰਦੀ ਆ, ਬਾਕੀ ਚਲੋ ਭਾਅ ਆਪਾਂ ਕਰ ਦੇਣਾ ਉਹਨਾਂ ਕੀ।
ਹਾਂਜੀ, ਫਿਰ ਬੋਲੋ।
ਇਹ ਸੰਦੀਪ ਸਿੰਘ ਮੁੱਲ ਇਹਦਾ 75, 68,000 ਦੀ ਦਵਾਂਗੇ।
ਚਲੋ ਠੀਕ ਹੈ, ਬਿਲਕੁਲ।
ਠੀਕ ਨਹੀਂ? ਪਲੂਨ ਕੱਟੀ ਦੇਣੀ ਨਹੀਂ ਇਦਾਂ ਦੀ ਵੇਖ ਹੈ।
ਨਹੀਂ, ਠੀਕ ਹੈ, 68,000 ਦੀ, ਬਸ ਠੀਕ, ਬੋਲਾ ਹੀ ਆ, ਚਲੋ ਠੀਕ ਆ।
ਹਾਂ, ਅਜੇ ਬੋਲਾ ਹੀ ਆ ਧਾਰਾਂ ਤੇ, ਅੱਜ ਹੀ ਆਈ ਉਹਦੇ ਨਾਲ ਹੀ ਇਹ ਗੱਬਣ।
ਤੇ ਆ ਜੀ? ਅੱਛਾ, ਇਹ ਗੱਬਣਾ।
ਹਾਂਜੀ, ਮੈਂ ਵੇਖੋ ਕੱਦ ਵੇਖੋ, ਸਾਂਭੀ ਨਹੀਂ ਕਿਸੇ ਨੇ, ਕੱਦ ਕਿੱਡਾ ਝੋਟੀ ਦਾ।
ਲਓ ਜੀ, ਇਹ ਗੱਬਣਾ। ਨਹੀਂ, ਵੱਡੀ ਮੈਂ ਪੂਰੀ।
ਹਾਂ, ਕੱਦ ਕੁੱਦ ਬੜਾ ਵਾ ਝੋਟੀ ਮੈਂ ਅਜੇ ਸੰਦੀਪ ਸਿੰਘ ਹਫ਼ਤਾ ਕੁ ਲੈ ਜੂ ਅਜੇ।
ਨਹੀਂ, ਠੀਕ ਆ। ਲੈ ਜੂ ਹਫਤਾ ਨਾ।
ਹਾਂਜੀ ਹਾਂਜੀ
ਇਹਦਾ ਮੁੱਲ ਬਾਜੀ?
ਸੰਦੀਪ ਸਿੰਘ ਉੜਦੇ ਵਾਲਾ ਹੀ ਆ ਮੁੱਲ।
ਹਾਂਜੀ,
ਮੁੱਲ 80, 75 ਦੀ ਤੇ 72,000 ਦੀ ਦੇ ਦਾਂਗੇ।
ਚਲੋ ਠੀਕ ਆ, ਜਾਨ।
ਹਨਾ, ਕੱਦ ਕੁੱਦ ਬੜਾ ਵਾ, ਸਫਾਈ ਬੜਾ, ਦੁੱਧ ਵਾਲੀ ਮੈਂ ਵਾ, ਉਹੋ ਜੀ ਨਹੀਂ ਹੈਗੀ। ਵੇਖ ਝੋਟੀ ਹੈ, ਅਜੇ ਲੈ ਜੂ ਦਿਨ।
ਬਸ ਠੀਕ ਆ। ਹਾਂਜੀ, ਚਲੋ।
ਕੱਦ ਕੁੱਦ ਵੇਖੋ।
ਤੇ ਆ ਆ ਗਈ ਨੀਲੀ।
ਇਹ ਨੀਲੀ ਆ ਗਈ, ਚਲੋ ਆ ਪਹਿਲਾਂ ਵਿਖਾ ਲੈ।
ਆ ਇਹ ਗੱਬਣ ਹੈ ਜੀ ਇਹ ਵੀ?
ਇਹ ਵੀ ਗੱਬਣ ਆ ਸੰਦੀਪ ਸਿੰਘ, ਵੇਖ ਵੇਖ ਮੈਂ
ਅੱਛਾ, ਗੱਬਣ, ਠੀਕ ਆ। Jet black.
Z black.
ਲਓ ਜੀ, ਗੱਭਣ ਮੈਂਹ ਬਿਲਕੁਲ ਜੈਡ ਬਲੈਕ, ਇਹ ਵੀ ਦਿਖਾ।
ਦੂਜਾ
ਠੀਕ ਆ। ਖੁੱਲ੍ਹ ਗਈ ਵੇਖ ਲਓ ਫਿਰ, ਹੈਂ।
ਹਾਂਜੀ। ਵੇਖੋ।
ਬਿਲਕੁਲ ਜੀ।
ਥੱਲਾ ਥੁੱਲਾ ਬੜਾ ਸੰਦੀਪ ਸਿੰਘ ਦਾ।
ਹਾਂਜੀ।
ਥੱਲਾ ਥੁੱਲਾ ਬੜਾ ਬਣਾਊਗੀ ਝੋਟੀ।
ਹਾਂ।
ਬੰਦਾ ਹੀ ਪਾਈ ਫਿਰਦੀ ਐ। ਅਜੇ ਹਫਤਾ ਖੜਨਾ ਮੈਂਹ ਨੇ। ਕੋਈ ਨਹੀਂ, ਬੰਨ੍ਹ ਲੈਂਦੇ ਆ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਸੰਦੀਪ ਸਿੰਘ ਮੁੱਲ 1.5। ਇਹ ਵੀ 95,000 ਦੀ।
ਚਲੋ ਠੀਕ ਆ, ਇਹ ਵੀ 95।
ਝੋਟੀ ਮੈਂਹ ਵਾ।
ਬਸ ਠੀਕ ਆ।
ਬਾਕੀ ਥੱਲਾ ਥੁੱਲਾ ਬੜਾ ਵਾ।
ਚਲੋ ਠੀਕ ਆ।
ਇਹ ਦੇਖੋ।
ਠੀਕ ਆ।
ਕਿੱਦਾਂ ਵੇਖ ਕਰਮ।
ਨਹੀਂ, ਠੀਕ ਆ।
ਹੈਂ?
ਬਿਲਕੁਲ।
ਅਜੇ ਤੇ ਬੰਨ੍ਹਣਾ ਕਮਾਲ।
ਹਾਂ, ਹਜੇ ਬੰਨ੍ਹਣਾ ਅਜੇ ਵੇਖ ਲਓ।
ਗਾੜੀ ਦਿਖਾ ਲਓ ਸੰਦੀਪ ਸਿੰਘ।
ਹਾਂ।
ਕਿੱਥੋਂ ਤੱਕ ਵੇਖ ਲੱਗੀ।
ਉਹ ਬੰਨ੍ਹ ਕੇ ਰੋਕ ਲੈਂਦੇ ਆਪਾਂ।
ਮੈਂ ਬੰਨ੍ਹ ਆਉਣਾ। ਹਾਂਜੀ।
ਲਓ ਜੀ।
ਅਜੇ ਸੰਦੀਪ ਸਿੰਘ ਬਣਨਾ ਝੋਟੀ ਨੇ।
ਬੰਨ੍ਹਣਾ ਹਜੇ ਮੈਂਹ ਨੇ ਪੂਰਾ ਬਣਨਾ, ਚੰਗੀ ਚੰਗੀ ਝੋਟੀ।
ਬਹੁਤ ਵਧੀਆ। ਅੱਜ ਗੱਭਣ ਦਾ ਮੁੱਲ ਇਹ ਆ।
ਬਿਲਕੁਲ।
ਬਾਕੀ ਕੋਈ ਗੱਲ ਨਹੀਂ।
ਤੇ ਆਹ ਜੀ?
ਇਹ ਵੀ ਸੰਦੀਪ ਸਿੰਘ ਦੂਜਾ ਸੂਆ।
ਇਹ ਵੀ ਦੂਜਾ ਸੂਆ।
ਵੇਖ ਕੁਆਲਿਟੀ ਝੋਟੀ।
ਵਾਹ ਜੀ ਵਾਹ। ਬਸ ਠੀਕ ਆ। ਇਹ ਵੀ ਤੋਰੋ।
ਇੱਧਰ।
ਤੇ ਇੱਧਰ ਲਿਆਓ, ਇੱਧਰ ਲਿਆਓ। ਲਓ ਜੀ, ਇਹ ਵੀ ਕਰੋ
ਸੰਦੀਪ ਸਿੰਘ। ਝੋਟੀ ਵੇਖ ਕਿੱਦਾਂ ਗੋਲ ਗਾਲ ਆ।
ਠੀਕ ਆ। ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਸੰਦੀਪ ਸਿੰਘ ਮੁੱਲ 90, 85,000 ਦੀ ਦਵਾਂਗੇ।
ਚਲੋ, 85,000, ਠੀਕ ਆ।
1000 ਹੋਰ, 84 ਦੀ।
ਚਲੋ ਠੀਕ ਆ।
ਦੇਣ ਲੈਣ ਵਾਲਾ ਮੁੱਲ।
ਚਲੋ।
ਹਨਾ?
ਤੇ ਆਹ ਨੀਲੀ ਜੀ ਫਿਰ?
ਨੀਲੀ ਵੀ ਗੱਭਣ ਆ ਸੰਦੀਪ ਸਿੰਘ।
ਅੱਛਾ, ਗੱਭਣ।
ਝੋਟੀ ਇਹ ਵੀ ਬਣੂ, ਇਹ ਗੋਲ ਗਾਲ ਕਿੱਦਾਂ।
ਬਸ ਠੀਕ ਆ।
ਲੋਲ ਬੜਾ ਝੋਟੀ ਦਾ।
ਬਿਲਕੁਲ ਜੀ।
ਇਹ ਹੈਂ, ਕਿੱਥੋਂ ਤੱਕ ਲੱਗੀ ਐ।
ਚਲੋ।
ਅਜੇ ਹਫਤਾ ਖੜੂ।
ਨਹੀਂ, ਠੀਕ ਆ।
ਹੁਣ ਸੰਦੀਪ ਸਿੰਘ ਗੱਭਣ ਦੀ ਥੋੜ੍ਹੀ ਡਿਮਾਂਡ ਆਉਂਦੀ, ਤਦ ਪਾਈਆਂ ਹਰਕ।
ਹਾਂਜੀ, ਹਾਂਜੀ।
ਸੂਈਆਂ ਹੋਰ ਵੀ ਹੈਗੀਆਂ ਚਾਰ ਮੱਝਾਂ ਬਾਹਰ।
ਠੀਕ ਹੈ ਜੀ।
ਇਹ ਸੰਦੀਪ ਸਿੰਘ ਨੀਲੀ।
ਨੀਲੀ, ਪਿਓਰ ਨੀਲੀ।
ਪਿਓਰ, ਦੂਜਾ ਸੂਆ।
ਹਾਂ। ਇਹ ਵੀ ਗੱਭਣ ਹੈ ਨਾ ਜੀ?
ਇਹ ਵੀ ਗੱਭਣ।
ਇਹ ਵੀ ਗੱਭਣ।
ਵੇਖ ਕੁਆਲਿਟੀ ਵੇਖ ਥੱਲੇ। ਜਾਤ ਪਾਤ ਵਾਲੀ ਸੰਦੀਪ ਸਿੰਘ।
ਪੂਰੀ ਜਾਤ ਵਾਲੀ ਹੈ ਜੀ। ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਸੰਦੀਪ ਸਿੰਘ ਮੁੱਲ 80, 76,000 ਦੀ ਦਵਾਂਗੇ।
76,000 ਦੀ।
76,000।
ਚਲੋ ਜੀ, ਇਹ 76,000 ਦੇਣੀ ਆ। ਮੁੱਲ ਹੈਗਾ 80,000। ਬਸ ਠੀਕ ਆ।
ਤੇ ਹਾਂਜੀ।
ਬਸ ਆਹੀ ਪਸ਼ੂ ਸੇਲ ਆ। ਅੱਠ ਹੈ ਜੀ, ਆਹੀ ਸੇਲ ਆ। ਤੇ ਬਾਕੀ ਮੇਰਾ ਵੀਰ ਜਿਹਨੇ ਵੀ ਆਣਾ ਆਂਦਾ ਇੱਥੇ ਆਓ, ਚੈੱਕ ਕਰੋ, ਹਾਂ, ਹਾਂ।
ਚਵਾਈ ਵੇਖ ਸੰਦੀਪ ਸਿੰਘ ਦੀ। ਕਿੱਦਾਂ ਲੱਗੇ ਕਲਮਾਂ ਵਾਂਗੂ ਥਣ ਇਹ।
ਠੀਕ ਹੈ ਜੀ। ਚਲੋ।
ਬਾਕੀ ਚਲੋ ਇੱਥੇ ਆਓ, ਤਸੱਲੀ ਕਰੋ ਆਪਣੀ।
ਹਾਂ, ਬਸ ਠੀਕ ਹੈ ਜੀ।
ਮਹਾਰਾਜ ਦੀ ਕਿਰਪਾ।
ਤੇ ਬਿਲਕੁਲ।
ਇਹੋ ਹੀ ਅੱਠ ਪਸ਼ੂ ਆਪਣੇ।
ਤੇ ਭਾਅ ਬਿਲਕੁਲ ਲੋਟ ਹੀ ਆ।
ਜਾਇਜ਼। ਤੇ 70082 42705, ਪਿੰਡ ਕੋਟ ਹਜਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।